ਜ਼ਿਲ੍ਹਾ ਯੂਥ Congress ਦੇ ਵੱਲੋਂ ਪੰਜਾਬੀ ਕਲਾਕਾਰ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਸਾੜ ਕੇ ਸਰਹੰਦ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਯੂਥ Congress ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਨੋਨੀ, ਮੁੱਖ ਬੁਲਾਰਾ ਪ੍ਰਦੀਪ ਪੈਰੀ, ਸੀਨੀਅਰ ਆਗੂ ਗੁਰਪ੍ਰੀਤ ਸਿੰਘ ਲਾਲੀ ਨੇ ਕਿਹਾ ਕਿ ਪੰਜਾਬ ਦੀ ਲਾਅ ਐਂਡ ਦੀ ਸਥਿਤੀ ਡਾਵਾਂਡੋਲ ਹੋਈ ਪਈ ਹੈ। ਉੱਥੇ ਹੀ ਸੂਬੇ ਵਿੱਚ ਗੈਂਗਵਾਰ ਦਾ ਬੋਲਬਾਲਾ ਵਧਦਾ ਜਾ ਰਿਹਾ ਹੈ, ਜਿਸ ਕਾਰਨ ਲਗਾਤਾਰ ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਨਾਗਰਾ ਨੇ ਕਿਹਾ ਕਿ ਮੁੱਖ ਮੰਤਰੀ ਦੇ ਵੱਲੋਂ ਆਪਣੇ ਚਹੇਤਿਆਂ ਤੇ ਪਰਿਵਾਰ ਨੂੰ ਹੀ ਸੁਰੱਖਿਆ ਮੁਲਾਜ਼ਮ ਮੁਹੱਈਆ ਕਰਵਾਉਣ ਦੇ ਨਾਲ-ਨਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਸੌ ਤੋਂ ਵੱਧ ਪੰਜਾਬ ਦੇ ਸੁਰੱਖਿਆ ਮੁਲਾਜ਼ਮ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਵਿੱਚ ਦਿੱਤੇ ਗੈਂਗਵਾਰ ਦਾ ਬੋਲਬਾਲਾ ਵਧਿਆ।
ਪੂਰੇ ਪੰਜਾਬ ਦੇ ਵਿੱਚ ਇਹ ਹਾਲਾਤ ਨੇ ਕਿ ਕਿਸ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ ਹੈ। ਗੁੰਡਾਗਰਦੀ ਨੇ ਪੂਰਾ ਆਪਣਾ ਜਿਹੜਾ ਚਰਮ ਸੀਮਾ ਆ ਉਹਨੂੰ ਹਾਸਲ ਕਰ ਲਿਆ ਔਰ ਕੱਲ੍ਹ ਦੀ ਉਦਾਹਰਨ ਜਿਹੜੀ ਹੈ ਉਹ ਇੱਕ ਇਹੋ ਜਿਹੀ ਗੱਲ ਹੋਈ ਹੈ ਜਿਹਨੇ ਪੂਰੇ ਪੰਜਾਬ ਨੂੰ, ਪੂਰੀ ਪੰਜਾਬੀਅਤ ਨੂੰ, ਪੂਰੇ ਦੁਨੀਆ ਦੇ ਵਿੱਚ ਵੱਸਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਆ ਔਰ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਸਹਿਮ ਤੇ ਡਰ ਪੈਦਾ ਕਰ ਦਿੱਤਾ ਲੋਕਾਂ ਦੇ ਵਿੱਚ ਕਿ ਹਰ ਇੱਕ ਵਿਅਕਤੀ ਇਹ ਸੋਚਣ ਲੱਗ ਗਿਆ ਕਿ ਉਹਦੀ ਜ਼ਿੰਦਗੀ ਸੜਕ ਤੇ ਜਾਂਦੇ ਦੀ ਮਹਿਫੂਜ਼ ਨਹੀਂ ਹੈਗੀ। ਸੋ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਨੇ ਸਿਕਿਉਰਿਟੀ ਵਾਪਸ ਲਈ ਹੈ ਸਿੱਧੂ ਮੂਸੇਵਾਲਾ ਦੀ ਤੇ ਹੋਰ ਉਹਨਾਂ ਵਿਅਕਤੀਆਂ ਦੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ ਔਰ ਪੰਜਾਬ ਦੇ ਪੰਜਾਬੀਅਤ ਦੇ ਨੂੰ ਬਚਾਉਣ ਦੇ ਲਈ ਬਹੁਤ ਵੱਡੇ ਯੋਗਦਾਨ ਪਾਏ ਨੇ। ਕਈ ਕਈਆਂ ਦੀਆਂ ਸ਼ਹਾਦਤਾਂ ਹੋਈਆਂ ਨੇ ਕਈਆਂ ਦੇ ਪਰਿਵਾਰਾਂ ਦੇ ਵਿੱਚੋਂ ਔਰ ਕਈ ਲੋਕ ਜਿਹੜੇ ਨੇ ਉਹ ਇਸ ਇਹਦੀ ਭੇਂਟ ਚੜ੍ਹ ਗਏ ਨੇ ਪੰਜਾਬ ਦੇ ਹਾਲਾਤਾਂ ਨੂੰ ਠੀਕ ਕਰਨ ਦੀ। ਉਹ ਚਾਹੇ ਪੁਲਿਸ ਦੇ ਮੁਲਾਜ਼ਮ ਹੋਣ, ਚਾਹੇ ਕੋਈ ਸਿਆਸੀ ਵਿਅਕਤੀ ਹੋਵੇ, ਚਾਹੇ ਕੋਈ ਸਮਾਜਿਕ ਜਾਂ ਧਾਰਮਿਕ ਵਿਅਕਤੀ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦਾ ਹੋਰ ਪ੍ਰਸਿੱਧ ਵਿਅਕਤੀ ਹੋਵੇ। ਅੱਜ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਇਸ ਸਰਕਾਰ ਨੇ ਉਹਨਾਂ ਸਾਰੇ ਵਿਅਕਤੀਆਂ ਨੂੰ ਖਾਸ ਤੌਰ ਤੇ ਮੈਂ ਸਮਝਦਾ ਹਾਂ ਕਿ ਇੱਕ ਜਿਵੇਂ ਕਤਲਗਾਹ ਦੇ ਵਿੱਚ ਬੱਕਰਿਆਂ ਨੂੰ ਭੇਜਿਆ ਜਾਂਦਾ ਆ, ਉਸ ਤਰੀਕੇ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਨੂੰ ਛੱਡ ਦਿੱਤਾ ਆ ਕਿ ਜਿਹੜਾ ਮਰਜ਼ੀ, ਜਿੱਦਾਂ ਮਰਜ਼ੀ, ਜਦੋਂ ਮਰਜ਼ੀ ਕਤਲ ਕਰਦੇ ਆ। ਜਿਸ ਤਰੀਕੇ ਦੇ ਨਾਲ ਸਿਕਿਉਰਟੀਆਂ ਰਿਵਿਊ ਕੀਤੀਆਂ ਕੀਤੇ ਬਿਨਾਂ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਦੇ ਕੋਲ ਸੌ ਦੇ ਕਰੀਬ ਕਮਾਂਡੋ ਭੇਜ ਦਿੱਤੇ ਜਾਂਦੇ ਆ। ਆਪਣੀ ਭੈਣ ਨੂੰ, ਆਪਣੀ ਮਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸਿਕਿਉਰਟੀਆਂ ਦੇ ਦਿੱਤੀਆਂ ਜਾਂਦੀਆਂ ਨੇ। ਆਪਣੇ ਮੰਤਰੀਆਂ ਦੇ ਨਾਲ, ਐਮਐਲਏਆਂ ਦੇ ਨਾਲ ਜਿਪਸੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਔਰ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਦੇ ਹਾਲਾਤਾਂ ਨੂੰ ਅੱਤਵਾਦ ਦੇ ਵਿੱਚੋਂ, ਵੱਖਵਾਦ ਦੇ ਵਿੱਚੋਂ ਕੱਢ ਕੇ ਔਰ ਪੰਜਾਬ ਦੇ ਪਿਛਲੇ ਸਾਲਾਂ ਦੇ ਦੌਰਾਨ ਪੰਜਾਬ ਨੂੰ ਸੁੱਖ ਦੀ ਸਾਹ ਲੈਣ ਵਾਲਾ ਪੰਜਾਬ ਬਣਾਇਆ ਸੀਗਾ, ਔਰ ਜਿਨ੍ਹਾਂ ਗੁੰਡੇ ਅਨਸਰਾਂ ਦੇ ਉੱਤੇ ਕਾਂਗਰਸ ਦੀ ਸਰਕਾਰ ਨੇ ਨੱਥ ਪਾ ਕੇ ਰੱਖੀ ਸੀ, ਇਹ ਸਿੱਧੂ ਮੂਸੇਵਾਲੇ ਦਾ ਇੱਕ ਐਗਜ਼ਾਮਪਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਦੀ ਸਰਕਾਰ ਨੇ ਇਹਦੇ ਉੱਤੇ ਸਖਤ ਕਦਮ ਨਾ ਲਏ ਜਾਂ ਕੇਂਦਰ ਦੀ ਸਰਕਾਰ ਨੇ ਸਖਤ ਕਦਮ ਨਾ ਲਏ, ਤਾਂ ਤੁਸੀਂ ਜਿਹੜੇ ਪੁਰਾਣੇ ਲੋਕ ਨੇ ਉਹ ਜਾਣਦੇ ਨੇ ਕਿ ਉੱਨੀ ਸੌ ਅੱਸੀ ਇਕਿਆਸੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ। ਹਰ ਵਿਅਕਤੀ ਆਪਣਾ ਨਜਾਇਜ਼ ਹਥਿਆਰ ਚੁੱਕੀ ਫਿਰਦਾ ਹੁੰਦਾ ਸੀ ਔਰ ਉਸ ਤੋਂ ਬਾਅਦ ਉਹ ਅੱਤਵਾਦ ਦੇ ਵਿੱਚ ਬਦਲ ਗਏ ਸੀ ਹਾਲਾਤ। ਅੱਜ ਤੁਸੀਂ ਦੇਖਿਆ ਕਿ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਜਿਹੜੇ ਛੇ ਹਥਿਆਰ ਫੜੇ ਨੇ, ਉਹ ਕਿਹੜੇ ਬੰਦਿਆਂ ਕੋਲੋਂ ਫੜੇ ਗਏ ਨੇ, ਉਹ ਕੌਣ ਸੀਗੇ ਔਰ ਉਹ ਕਿੰਨਾਂ ਦੇ ਨਾਲ ਸੀ, ਕਿੰਨਾਂ ਦੇ ਸੰਰਕਸ਼ਣ ਦੇ ਵਿੱਚ ਸੀਗੇ? ਅੱਜ ਉਹਨਾਂ ਵਿਅਕਤੀਆਂ ਤੋਂ ਕਿਉਂ ਨਹੀਂ ਦੱਸਿਆ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਕਿ ਉਹਨਾਂ ਨੇ ਕਿੰਨਾ ਕਿੰਨਾਂ ਨੂੰ ਮਾਰਨਾ ਸੀਗਾ? ਅੱਜ ਜਿਹੜੀ ਸਿਕਿਉਰਿਟੀ, ਕਦੀ ਸਿਕਿਉਰਿਟੀ ਵੀ ਮਤਲਬ ਢੰਡੋਰਾ ਪਿੱਟ ਕੇ ਵਾਪਸ ਲਈ ਜਾਂਦੀ ਹੈ। ਕਿਸੇ ਸਿਕਿਉਰਿਟੀ ਦਿੱਤੀ ਕਾਹਦੇ ਲਈ ਜਾਂਦੀ ਹੈ? ਜਦੋਂ ਕਿਸੇ ਨੂੰ ਖਤਰਾ ਹੁੰਦਾ। ਤੇ ਅੱਜ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਢੰਡੋਰਾ ਪਿੱਟ ਰਹੇ ਨੇ ਕਿ ਫਲਾਣੇ ਵਿਅਕਤੀ ਦੀ ਸਿਕਿਉਰਿਟੀ ਵਾਪਸ ਲੈ ਲਈ, ਫਲਾਣੇ ਦੀ ਵਾਪਸ ਲੈ ਲਈ। ਲਿਸਟਾਂ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਜਾਰੀ ਕੀਤੀਆਂ ਜਾਂਦੀਆਂ ਨੇ। ਇਹ ਇੰਟਰਨਲ ਸਿਕਿਉਰਿਟੀ ਦਾ ਮਾਮਲਾ ਹੁੰਦਾ ਆ ਔਰ ਇਹ ਉਹਦੇ ਤਹਿਤ ਕਿਸੇ ਅਧਿਕਾਰੀ ਨੂੰ ਜਾਂ ਸਰਕਾਰ ਨੂੰ ਕਾਨੂੰਨ ਦੇ ਤਹਿਤ ਕਿਹਦੀ ਸਿਕਿਉਰਿਟੀ ਕਿੰਨੀ ਦਿੱਤੀ ਗਈ ਹੈ ਜਾਂ ਕਿੰਨੀ ਵਾਪਸ ਲਈ ਗਈ ਹੈ, ਇਹ ਇੱਕ ਜਿਹੜਾ ਹੈਗਾ ਆ ਇਹ ਗੁਪਤ ਇੱਕ ਭੇਦ ਹੁੰਦਾ ਆ ਜਿਹੜਾ ਨਹੀਂ ਕਿਸੇ ਨੂੰ ਦੱਸਿਆ ਜਾਂਦਾ, ਕਿਉਂਕਿ ਕੋਈ ਵੀ ਵਿਅਕਤੀ ਜਿਹੜਾ ਸਿਆਸੀ ਤੌਰ ਤੇ ਜਾਂ ਕਿਸੇ ਕੋਈ ਪ੍ਰਸਿੱਧ ਵਿਅਕਤੀ ਜਾਂ ਕੋਈ ਅਮੀਰ ਵਿਅਕਤੀ ਜਿਨ੍ਹਾਂ ਨੂੰ ਜਿਨ੍ਹਾਂ ਦੇ ਉੱਤੋਂ ਜਿਨ੍ਹਾਂ ਨੂੰ ਖਤਰਾ ਆ, ਉਹਨਾਂ ਨੂੰ ਸਿਕਿਉਰਿਟੀ ਸਰਕਾਰ ਦਿੰਦੀ ਹੈ ਔਰ ਜੇ ਨਹੀਂ ਖਤਰਾ ਹੁੰਦਾ ਤਾਂ ਰਿਵਿਊ ਕਰਕੇ ਉਹਦੇ ਤੋਂ ਵਾਪਸ ਲੈਂਦੀ ਹੈ। ਪਰ ਕਦੀ ਪਿਛਲੀਆਂ ਸਰਕਾਰਾਂ ਨੇ ਇਦਾਂ ਢੰਡੋਰਾ ਨਹੀਂ ਸੀ ਪਿੱਟਿਆ, ਕਿਉਂਕਿ ਹਰੇਕ ਵਿਅਕਤੀ ਦੇ ਦੁਸ਼ਮਣ ਹੁੰਦੇ ਨੇ। ਅਸੀਂ ਵੀ ਇੱਥੇ ਹੁਣ ਦਸ ਸਾਲ ਇੱਥੇ ਨੁਮਾਇੰਦਗੀ ਕੀਤੀ ਹੈ। ਕੋਈ ਸਾਨੂੰ ਪਸੰਦ ਕਰਦਾ ਹੋਊਗਾ, ਕੋਈ ਨਹੀਂ ਪਸੰਦ ਕਰਦਾ ਹੋਊਗਾ, ਕੋਈ ਸਾਡੇ ਤੇ ਹੋ ਸਕਦਾ ਕੱਲ ਨੂੰ ਕੋਈ ਬੰਦਾ ਸਾਡੇ ਉੱਤੇ ਅਟੈਕ ਕਰਨਾ ਚਾਹੁੰਦਾ ਹੋਊ। ਕੌਣ ਜ਼ਿੰਮੇਵਾਰ ਹੋਊਗਾ ਕੱਲ ਨੂੰ? ਕੌਣ ਜ਼ਿੰਮੇਵਾਰ ਹੋਊਗਾ ਲੋਕਾਂ ਦੇ ਪਰਿਵਾਰਾਂ ਦਾ? ਅੱਜ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇੱਥੇ ਤੁਰੀਆਂ ਫਿਰਦੀਆਂ ਨੇ ਜਾਂ ਲੋਕ ਤੁਰੇ ਫਿਰਦੇ ਨੇ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਰਾਤ ਕਹਿੰਦੇ ਵੀ ਕੋਈ ਸਬ ਇੰਸਪੈਕਟਰ ਜਲੰਧਰ ਦੇ ਵਿੱਚ ਮਾਰਤਾ ਗੋਲੀਆਂ ਮਾਰ ਕੇ। ਇਸ ਤੋਂ ਬਾਅਦ ਇਹ ਕੀ ਹੈ ਪੰਜਾਬ ਦੇ ਹਾਲਾਤ? ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨੇ ਦਸ ਸਾਲ ਅਕਾਲੀ ਦਲ ਦੇ ਸਰਕਾਰ ਦੇ ਕੀਤੇ ਹੋਏ ਕਤਲ ਜਿਹੜੇ ਸੀਗੇ ਉਹ ਵੀ ਲੱਭ ਕੇ ਲੈਂਦੇ ਸੀਗੇ ਔਰ ਨਵੇਂ ਜਿਹੜੇ ਸੀਗੇ ਗੁੰਡਾਗਰਦੀ ਸਾਰੀ ਬੰਦ ਕਰਤੀ ਸੀ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਇਨਸਾਫ ਚਾਹੀਦਾ ਆ ਔਰ ਜਿਹੜੇ ਪੁਲਿਸ ਅਧਿਕਾਰੀ ਇਹਦੇ ਵਿੱਚ ਜ਼ਿੰਮੇਵਾਰ ਨੇ ਔਰ ਖਾਸ ਤੌਰ ਤੇ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਨੇ, ਜਿਨ੍ਹਾਂ ਨੇ ਖਾਸ ਤੌਰ ਤੇ ਆਪਣੇ ਵਿਰੋਧੀਆਂ ਨੂੰ ਖੂੰਜੇ ਲਾਉਣ ਦੇ ਲਈ, ਵਿਰੋਧੀਆਂ ਨੂੰ ਖਤਮ ਕਰਨ ਦੇ ਲਈ ਜਿਹੜੀ ਇਹ ਚਾਲ ਖੇਡੀ ਹੈ ਔਰ ਉਹਦੇ ਤਹਿਤ ਇਹ ਪਹਿਲਾ ਕਤਲ ਜਿਹੜਾ ਆ ਸਿੱਧੂ ਮੂਸੇਵਾਲੇ ਦਾ ਹੋਇਆ ਆ। ਔਰ ਇਦੋਂ ਪਹਿਲਾਂ ਮੈਂ ਤਾਂ ਇਹ ਵੀ ਸਵਾਲ ਕਰਦਾ ਆ ਕਿ ਸਿੱਧੂ ਮੂਸੇਵਾਲੇ ਦਾ ਕਤਲ ਵੀ ਆਮ ਆਦਮੀ ਪਾਰਟੀ ਦੇ ਸਿਰ ਤੇ ਲੱਗਦਾ ਹੈ ਤੇ ਦੀਪ ਸਿੱਧੂ ਦਾ ਕਤਲ ਵੀ ਇਹਨਾਂ ਦੇ ਸਿਰ ਤੇ ਲੱਗਦਾ ਹੈ ਤੇ ਕਬੱਡੀ ਖਿਡਾਰੀ ਦਾ ਕਤਲ ਵੀ ਇਹਨਾਂ ਦੇ ਸਿਰ ਤੇ ਲੱਗਦਾ ਹੈ। ਇਹ ਕੀ ਹੋ ਰਿਹਾ ਹੈ? ਇਹ ਕੋਈ ਅਕਲ ਨਾਂ ਦੀ ਚੀਜ਼ ਹੈਗੀ ਹੈ? ਕੋਈ ਦਿਮਾਗ ਹੈਗਾ ਇਹਨਾਂ ਦੇ ਵਿੱਚ? ਪੰਜ ਸਾਲਾਂ ਦੇ ਵਿੱਚ ਦੱਸਣ। ਇਹੀ ਭਗਵੰਤ ਮਾਨ ਕਿਹਾ ਕਰਦਾ ਸੀਗਾ ਕਿ ਇਹਨਾਂ ਨੂੰ ਕਾਹਦਾ ਡਰ ਹੈ, ਚੌਂਕ ਤੇ ਆਉਣ। ਅੱਜ ਮੈਂ ਕਹਿਣਾ ਭਗਵੰਤ ਮਾਨ ਨੂੰ, ਉਹ ਤੂੰ ਤਾਂ ਕੀ, ਤੇਰੀ ਭੈਣ ਵੀ ਸਿਕਿਉਰਿਟੀ ਲੈ ਕੇ ਫਿਰਦੀ ਐ, ਚੌਂਕ ਤੇ ਆ, ਹੁਣ ਤੈਨੂੰ ਪਤਾ ਲੱਗੇ ਕਿ ਆਮ ਲੋਕਾਂ ਦੀ ਜ਼ਿੰਦਗੀ ਕਿਵੇਂ ਦੀ ਖਤਰੇ ਦੇ ਵਿੱਚ ਹੈ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਨੂੰ ਕਿ ਅੱਜ ਤਿੰਨ ਸੌ ਤੋਂ ਜ਼ਿਆਦਾ ਸਿਕਿਉਰਿਟੀ ਮੈਨ ਲੈ ਕੇ ਘੁੰਮਦਾ ਆ, ਤੂੰ ਤਾਂ ਕਹਿੰਦਾ ਹੁੰਦਾ ਸੀ ਦੇਸ਼ ਦੇ ਦੇਸ਼ ਦੇ ਵਿੱਚ ਇਹਨਾਂ ਲੀਡਰਾਂ ਨੇ ਸਿਕਿਉਰਟੀਆਂ ਜਿਹੜੀਆਂ ਨੇ, ਮੈਂ ਕਦੀ ਸਿਕਿਉਰਿਟੀ ਨਹੀਂ ਲਊਂਗਾ। ਅੱਜ ਕਿੱਥੇ ਗਈਆਂ ਤੁਹਾਡੀਆਂ ਗੱਲਾਂ? ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖਤਾ ਤੁਸੀਂ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬੜੇ ਚਾਵਾਂ ਨਾਲ ਚੁਣਿਆ ਸੀਗਾ। ਬੇਸਿੱਖੇ ਅਣ ਅਣਸਿੱਖੇ ਲੋਕ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਸੀ, ਅੱਜ ਪੰਜਾਬ ਦੀ ਸਰਕਾਰ ਦੇ ਵਿੱਚ ਬੈਠ ਕੇ ਉਹੋ ਜਿਹੇ ਫੈਸਲੇ ਲੈ ਰਹੇ ਹੋ ਤੁਸੀਂ ਜਿਨ੍ਹਾਂ ਫੈਸਲਿਆਂ ਨਾਲ ਪੰਜਾਬ ਦੇ ਵਿੱਚ ਅੱਗ ਲੱਗ ਜੂਗੀ। ਅੱਜ ਸਾਰਾ ਪੰਜਾਬ ਤਰਾਹ ਤਰਾਹ ਕਰਦਾ, ਦੋ ਉਸ ਮਾਂ ਦਾ ਜਵਾਨ ਪੁੱਤ ਉਹ ਰੋ ਰਹੀ ਹੈ। ਭਗਵੰਤ ਮਾਨ, ਜਾ ਕੇ ਉਹਨੂੰ ਤਸੱਲੀ ਦੇ ਦੇ, ਅੱਜ ਤੇਰੇ ਕੋਲੇ ਜਾਣ ਦੀ ਹਿੰਮਤ ਨਹੀਂ ਗੀ, ਤੇਰੇ ਕੋਲੇ ਹਿੰਮਤ ਨਹੀਂ ਅੱਜ ਆਪਣੇ ਇਲਾਕੇ ਦੇ ਵਿੱਚ ਵੜਨ ਦੀ, ਕਿਉਂਕਿ ਤੈਨੂੰ ਪਤਾ ਆ ਕਿ ਲੋਕ ਤੈਨੂੰ ਵੜਨ ਨਹੀਂ ਦੇਣਗੇ।
ਉਹ ਨੌਜਵਾਨ ਜਿਹੜਾ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣਿਆ ਹੋਇਆ ਸੀਗਾ, ਅੱਜ ਇੱਕ ਇੱਕ ਨੌਜਵਾਨ ਪਹਿਲਾਂ ਦੀਪ ਸਿੱਧੂ ਦੇ ਪਿੱਛੇ, ਅੱਜ ਔਰ ਹੁਣ ਦੀਪ ਮੂੰਹ ਸਿੱਧੂ ਮੂਸੇ ਵਾਲੇ ਦੇ ਪਿੱਛੇ। ਤੇਰੇ ਕੀ ਕੀ ਜਵਾਬ ਦੇਣਗੇ ਪੰਜਾਬ ਦੇ ਨੌਜਵਾਨਾਂ ਨੂੰ? ਅੱਜ ਪੰਜਾਬੀਅਤ ਦਾ ਘਾਣ ਕੀਤਾ ਤੁਸੀਂ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵਾਲੇ ਪੰਜਾਬ ਦੇ ਵਿੱਚ ਦੁਬਾਰਾ ਅੱਗ ਲਾ ਦਿੱਤੀ ਹੈ ਤੁਸੀਂ ਆ ਕੇ। ਨਿੰਦਾ ਕਰਦੇ ਆ ਤੁਹਾਡੀ ਔਰ ਤੁਹਾਨੂੰ ਮੁਰਦਾਬਾਦ, ਮੁਰਦਾਬਾਦ, ਔਰ ਤੁਹਾਨੂੰ ਚੇਤਾਵਨੀ ਦਿੰਦੇ ਆ ਅਸੀਂ ਕਿ ਪੰਜਾਬ ਦੇ ਲੋਕ ਤੁਹਾਡੀਆਂ ਇਹ ਕਾਲੀਆਂ ਕਰਤੂਤਾਂ ਨੂੰ ਬਰਦਾਸ਼ਤ ਨਹੀਂ ਕਰਨਗੇ। ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਪੰਜਾਬ ਦਾ ਇੱਕ ਇੱਕ ਨੌਜਵਾਨ ਜਿਹੜਾ ਆ, ਜਿਹੜਾ ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਦਾ ਸੀ, ਅੱਜ ਤੁਹਾਡੇ ਖਿਲਾਫ ਖੜਾ ਹੋ ਕੇ ਤੁਹਾਡੀ ਪਿੰਡਾਂ ਦੇ ਵਿੱਚ ਐਂਟਰੀ ਬੈਨ ਕਰੂਗਾ, ਤੁਹਾਨੂੰ ਵੜਨ ਨਹੀਂ ਦੇਣਗੇ ਜੇ ਨਾ ਤੁਸੀਂ ਉਹਨਾਂ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜਿਆ।
ਇਹਦਾ ਕਾਰਨ ਤੁਹਾਨੂੰ ਪਤਾ ਹੀ ਆ ਵੀ ਇੱਕ ਨਾਮੀ ਕਲਾਕਾਰ ਤੇ ਇੱਕ ਛੋਟੇ ਲੈਵਲ ਤੋਂ ਉੱਠ ਕੇ ਐਡਾ ਨਾਮ ਚਮਕਾਉਣੇ ਵਾਲਾ ਕਲਾਕਾਰ, ਜਿਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਆ, ਉਹਦਾ ਦਿਨ ਦਿਹਾੜੇ ਘੇਰ ਕੇ ਕਤਲ ਕੀਤਾ ਜਾਂਦਾ। ਤੇ ਇੱਕ ਦਿਨ ਪਹਿਲਾਂ ਹੀ ਸਰਕਾਰ ਨੇ ਉਹਦੀ ਸਿਕਿਉਰਿਟੀ ਵਾਪਸ ਲਿੱਤੀ ਸੀ। ਸਿਕਿਉਰਿਟੀ ਵਾਪਸ ਲੱਤਾ, ਸਿਕਿਉਰਿਟੀ ਵਾਪਸ ਲੈ ਕੇ ਵੀ ਉਹਨੂੰ ਉਹਨਾਂ ਨੇ ਮੀਡੀਆ ਦੇ ਵਿੱਚ ਦਿੱਤਾ ਵੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਉਹੀ ਜਿਹੜੇ ਉਹਦਾ ਗੈਂਗਸਟਰ ਉਹਦੇ ਪਿੱਛੇ ਲੱਗੇ ਹੋਏ ਸੀ, ਜਿਨ੍ਹਾਂ ਨੇ ਉਹਦਾ ਕੰਮ ਉਹ ਕਤਲ ਕੀਤਾ। ਤੇ ਇਹ ਸਾਰਾ ਕੰਮ ਭਗਵੰਤ ਮਾਨ ਦੀ ਜਿਹੜੀ ਇਹ ਲਾਅ ਆਰਡਰ ਦੀ ਜਿਹੜੀ ਸਥਿਤੀ ਦੀ ਉਹਦੇ ਉਹਦੀ ਨਾਕਾਮੀ ਕਰਕੇ ਅੱਜ ਅਸੀਂ ਰੋਸ ਵਜੋਂ ਸਰਕਾਰ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਉਲੀਕਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੇ ਜਿਹੜਾ ਤੁਸੀਂ ਇਹ ਜਿਹੜਾ ਕਤਲ ਹੋਇਆ, ਇਹਦੇ ਸਾਰਿਆਂ ਨੂੰ ਇਹਨੂੰ ਅਰੈਸਟ ਕੀਤਾ ਜਾਵੇ। ਤੇ ਸਾਡਾ ਮਕਸਦ ਇਹ ਆ ਵੀ ਉਹ ਇੱਕ ਨੌਜਵਾਨ ਸੀ। ਮੈਂ ਯੂਥ ਕਾਂਗਰਸ ਜ਼ਿਲ੍ਹਾ ਦਾ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਆ। ਸਾਡਾ ਇਹ ਆ ਵੀ ਅਸੀਂ ਇਹ ਨਹੀਂ, ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਇਹ ਗੱਲ ਕਹਿੰਦੇ ਵੀ ਨੌਜਵਾਨ ਕਿਸੇ ਦਾ ਕੋਈ ਕਿਸੇ ਮਾਂ ਦਾ ਪੁੱਤ ਸੀ ਉਹ। ਪਹਿਲਾਂ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ। ਇਹ ਇਹ ਕੰਮ ਨਾਮਵਰ ਖਿਡਾਰੀ, ਨਾਮਵਰ ਕਲਾਕਾਰਾਂ ਨਾਲ ਹੋ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜੀ ਲਾਅ ਆਰਡਰ ਦੀ ਜਿਹੜੀ ਸਥਿਤੀ ਆ, ਇਹਨੂੰ ਆਪਣਾ ਇਹ ਦੇਖਣ।
ਜਿਹੜਾ ਕੱਲ ਘਟਨਾ ਹੋਈ ਹੈ ਸਿੱਧੂ ਮੂਸੇਵਾਲੇ ਦੀ, ਇਹ ਬਹੁਤ ਹੀ ਨਿੰਦਿਆਯੋਗ ਘਟਨਾ ਹੋਈ, ਕਿਉਂ ਕਰਕੇ ਜਿੱਥੇ ਉਹ ਲੋਕਾਂ ਦੇ ਯੂਥ ਦੀ ਉਹ ਦਿਲ ਦੀ ਧੜਕਣ ਸੀ, ਪੂਰੇ ਵਿਦੇਸ਼ਾਂ 'ਚ ਉਹਨੇ ਅ, ਪੰਜਾਬੀਅਤ ਦਾ ਔਰ ਪੰਜਾਬ ਦਾ ਨਾਂ ਚਮਕਾਇਆ ਔਰ ਬਹੁਤ ਵੱਡਾ ਘਾਟਾ ਜਿੱਥੇ ਪੰਜਾਬ ਨੂੰ, ਜਿਹੜੇ ਪਰਿਵਾਰ ਨੂੰ ਤਾਂ ਪਿਆ, ਪੰਜਾਬ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਅਸੀਂ ਸਾਰੇ ਕੌਂਸਲਰ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ ਔਰ ਸਰਕਾਰ ਦੀ ਜਿਹੜੀ ਫੇਲੀਅਰ ਹੈ, ਉਹ ਕਹਿੰਦੇ ਆ ਵੀ ਡੀਜੀਪੀ ਸਾਹਿਬ ਅਸਤੀਫਾ ਦੇਣ ਔਰ ਸਰਕਾਰ ਨੂੰ ਬੜੀ ਗੰਭੀਰਤਾ ਨਾਲ ਜਿਹੜੀ ਇਹਦੀ ਜਾਂਚ ਹੈ, ਉਹ ਕੋਈ ਸੀਟਿੰਗ ਜੱਜ ਤੋਂ ਕਰਾਉਣੀ ਚਾਹੀਦੀ ਹੈ।
ਮੇਰਾ ਨਾਮ ਹੈ ਜੀ ਪ੍ਰਦੀਪ ਮਾਨ, ਮੈਂ ਪੰਜਾਬ ਯੂਥ Congress ਤੋਂ ਸਪੋਕਸਪਰਸਨ ਹਾਂ। ਅੱਜ ਤੁਸੀਂ ਦੇਖੋ ਕਿ ਪੰਜਾਬ ਦਾ ਮਾਹੌਲ ਕੀ ਆ। ਪੰਜਾਬ ਦੇ ਵਿੱਚ ਪਿਛਲੇ ਸੱਠ ਦਿਨਾਂ ਦੇ ਦੌਰਾਨ ਚਾਲੀ ਕਤਲ ਹੋ ਚੁੱਕੇ ਨੇ। ਕੱਲ੍ਹ ਹੀ Congress ਪਾਰਟੀ ਦੇ ਸਾਡੇ ਆਗੂ ਤੇ ਇੱਕ ਕਲਾਕਾਰ, ਜਿਹਨੇ ਜ਼ਮੀਨੀ ਪੱਧਰ ਤੋਂ ਉੱਠ ਕੇ ਜ਼ਿਲ੍ਹਾ ਮਾਨਸਾ ਦਾ ਨਾਮ ਵਰਲਡ ਵਾਈਡ ਚਮਕਾਇਆ, ਉਹਨੂੰ ਦਿਨ ਦਿਹਾੜੇ ਦਿਨ ਦਿਹਾੜੇ ਉਹਦੀ ਜੀਪ ਰੋਕ ਕੇ ਉਹਦੇ ਗੋਲੀਆਂ ਮਾਰੀਆਂ ਗਈਆਂ। ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੜੀਆਂ ਪਈਆਂ ਨੇ। ਤਾਂ ਲਾਅ ਆਰਡਰ ਕਿੱਥੇ ਆ? ਤਾਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਉਹਦੇ ਰੋਸ ਦੇ ਵਜੋਂ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਅਸੀਂ ਕੇਜਰੀਵਾਲ ਦਾ ਜੋ ਪੁਤਲਾ ਵੀ ਫੂਕਿਆ ਤੇ ਮੰਗ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਤੋਂ, ਸੀਐਮ ਸਾਹਿਬ ਤੋਂ, ਡੀਜੀਪੀ ਤੋਂ ਕਿ ਉਹ ਅਸਤੀਫਾ ਦੇਣ ਤੇ ਇਸ ਦੀ ਜ਼ਿੰਮੇਵਾਰੀ ਲੈਣ। ਤਾਂ ਉਹ ਜਿਹੜਾ ਪੰਜਾਬ ਦੇ ਵਿੱਚ ਇਹ ਮਾਹੌਲ ਖਰਾਬ ਹੋਇਆ ਹੈ ਨਾ, ਜਿਹੜੀ ਇਹ ਲੈ ਕੇ ਆਏ ਸੀ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਬਦਲਾਵ ਦੇ ਚੱਕਰ 'ਚ ਬਦਲਾਖੋਰੀ ਕਰ ਰਹੇ ਨੇ। ਆਪਣੀ ਪਾਰਟੀ ਦਾ ਜਿਹੜਾ ਝੂਠਾ ਪ੍ਰਚਾਰ ਕਰਨ ਲਈ, ਆਪਣੀ ਪਾਰਟੀ ਲੋਕਾਂ ਦੇ ਵਿੱਚ ਚਮਕਾਉਣ ਦੇ ਲਈ, ਵੈਂਡੇਟਾ ਸੈੱਟ ਕਰਨ ਦੇ ਲਈ ਇਹ ਜਿਹੜੀ ਸਿਕਿਉਰਿਟੀ ਵਾਪਸ ਲਈ ਜਾ ਰਹੀ ਹੈ। ਠੀਕ ਹੈ, ਤੁਸੀਂ ਸਿਕਿਉਰਿਟੀ ਵਾਪਸ ਲੈ ਰਹੇ ਹੋ, ਤਾਂ ਇੱਕ ਹੋਰ ਦੁੱਖ ਦੀ ਗੱਲ ਹੈ ਕਿ ਤੁਸੀਂ ਇਸ ਚੀਜ਼ ਨੂੰ ਜਨਤਕ ਕਿਉਂ ਕਰ ਰਹੇ ਹੋ? ਤੁਸੀਂ WhatsApp ਤੇ, Facebook ਤੇ ਰੋਜ਼ਾਨਾ ਪਾ ਰਹੇ ਹੋ ਕਿ ਅਸੀਂ ਇੰਨੇ ਬੰਦੇ ਸਿਕਿਉਰਿਟੀ ਵਾਪਸ ਲੈ ਲਈ, ਫਲਾਣੇ ਦੀ ਲੈ ਲਈ। ਠੀਕ ਹੈ ਜੀ, ਤਾਂ ਰਿਸਪੌਂਸਿਬਿਲਿਟੀ ਸਰਕਾਰ ਦੀ ਹੈ ਸਿੱਧੀ ਸਿੱਧੀ। ਤਾਂ ਪੰਜਾਬ ਹੈ ਜਿਹੜੀ ਇੱਕ ਬਾਰਡਰ ਸਟੇਟ ਆ, ਪੰਜਾਬ ਨੇ ਬਹੁਤ ਕੱਲ੍ਹ ਕਾਲਾ ਦਿਨ ਸੀ ਪੰਜਾਬ ਦੇ ਲਈ। ਪੰਜਾਬ ਅੱਜ ਦੀ ਡੇਟ ਦੇ ਵਿੱਚ ਪਿੱਛੇ ਪੰਦਰਾਂ ਸਾਲ ਪਿੱਛੇ, ਵੀਹ ਸਾਲ ਪਿੱਛੇ ਚਲਿਆ ਗਿਆ। ਜਦੋਂ ਅੱਤਵਾਦ ਦਾ ਟਾਈਮ ਸੀ ਤਾਂ ਲੋਕ ਐਵੇਂ ਹੀ ਸਹਿਮ ਕੇ, ਡਰ ਕੇ ਸੜਕਾਂ ਦੇ ਨਿਕਲਣ ਤੋਂ ਡਰਦੇ ਸੀ। ਅੱਜ ਮਾਨਸਾ ਦੇ ਵਿੱਚ ਇਹੀ ਹਾਲ ਆ। ਅੱਜ ਪੰਜਾਬ ਦਾ ਨੌਜਵਾਨ ਬਹੁਤ ਹਤਾਸ਼ ਆ, ਬਹੁਤ ਹੀ ਉਹਦੇ ਮਨ ਨੂੰ ਠੇਸ ਲੱਗੀ ਹੈ ਕਿ ਉਹਨਾਂ ਦਾ ਇੱਕ ਉਹ ਆਈਕਨ ਸੀ ਜਵਾਨਾਂ ਦੇ ਲਈ, ਸਿੱਧੂ ਮੂਸੇਵਾਲਾ ਇੱਕ ਆਈਕਨ ਸੀ, ਰੋਲ ਮਾਡਲ ਸੀ, ਜਿਹਨੂੰ ਦੇਖ ਕੇ ਨਵੇਂ ਮੁੰਡਿਆਂ ਨੇ ਅੱਗੇ ਦੇਸ਼ ਦਾ, ਪੰਜਾਬ ਦਾ ਨਾਮ ਚਮਕਾਉਣਾ ਸੀ, ਪਰ ਉਹਦੀ ਮੌਤ ਦੇ ਬਾਅਦ ਦੁੱਖ ਹੈ। ਅੱਜ ਸਾਰਾ ਮਾਨਸਾ ਕੀ, ਪੂਰਾ ਪੰਜਾਬ ਕੀ, ਵਰਲਡ ਵਾਈਡ ਤੁਸੀਂ ਦੇਖੋਗੇ ਕੈਨੇਡਾ ਦੇ ਵਿੱਚ ਵੀ ਨੌਜਵਾਨਾਂ ਨੇ ਉਹਨਾਂ ਉਹਦੇ ਪ੍ਰੋਟੈਸਟ ਰੱਖਿਆ ਆ, ਉਹ ਵੀ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਇਹੀ ਬੇਨਤੀ ਹੈ ਆਖਰੀ ਦੇ ਵਿੱਚ, ਪੰਜਾਬ ਦੇ ਜਿਹੜੇ ਸੀਐਮ ਨੇ ਭਗਵੰਤ ਮਾਨ ਜੀ ਤੇ ਡੀਜੀਪੀ ਪੰਜਾਬ ਅਸਤੀਫਾ ਦੇਣ। ਧੰਨਵਾਦ।
ਜੋ ਅਸੀਂ ਕੱਲ ਜੋ ਸਾਡੇ ਪੰਜਾਬ ਦੇ ਮਸ਼ਹੂਰ ਨਾਮੀ ਗਾਇਕ, ਜਿਹਨੇ ਇੱਕ ਛੋਟੀ ਉਮਰ ਦੇ ਵਿੱਚ, ਹਜੇ ਉਨੱਤੀ ਸਾਲ ਦਾ ਉਹਨੇ ਗਿਆਰਾਂ ਜੂਨ ਨੂੰ ਹੋਣਾ ਸੀ, ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਉਹਨੇ ਵਰਲਡ ਦੇ ਵਿੱਚ ਪੂਰਾ ਨਾਮ ਬਣਾਇਆ, ਪੂਰੇ ਪੰਜਾਬ ਦਾ ਨਾਮ ਬਣਾਇਆ, ਉਹਦੀ ਕੱਲ ਦਿਨ ਦਿਹਾੜੇ ਹੱਤਿਆ ਕਰ, ਕਰ ਦਿੱਤੀ ਗਈ।
ਇੱਕ ਦਿਨ ਪਹਿਲਾਂ ਉਹਦੀ ਪੰਜਾਬ ਸਰਕਾਰ ਵੱਲੋਂ ਉਹਦੀ ਸਿਕਿਉਰਿਟੀ ਵਾਪਸ ਲਿੱਤੀ ਗਈ। ਉਹਦੇ ਉਹਦੀ ਸਿਕਿਉਰਿਟੀ ਲੈਣ ਤੋਂ ਬਾਅਦ ਮੀਡੀਆ 'ਚ ਦਿੱਤਾ ਗਿਆ, ਅਖਬਾਰਾਂ 'ਚ ਦਿੱਤਾ ਗਿਆ, ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ, ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ ਵੋਟਾਂ ਤੋਂ ਪਹਿਲਾਂ ਕੀ ਕਹਿੰਦੇ ਸੀ? ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਲੀਡਰਾਂ ਨੂੰ ਕੀ ਡਰ ਹੈ ਵੀ ਉਹ ਬਿਨਾਂ ਸਿਕਿਉਰਿਟੀ ਤੇ ਆ ਕੇ ਦੇਖਣ, ਵੀ ਲੀਡਰਾਂ ਨੂੰ ਕੀ ਡਰ ਹੈ। ਅੱਜ ਆਪ ਆਪ ਸਾਢੇ ਅੱਠ ਸੌ ਗਨਮੈਨ ਕਿਉਂ ਲਈ ਫਿਰਦੇ ਨੇ? ਆਪ ਆਪਣੀ ਭੈਣ ਨੂੰ ਗਨਮੈਨ ਦੇਈ ਬੈਠੇ ਨੇ, ਆਪਣੀ ਮਾਤਾ ਨੂੰ ਗਨਮੈਨ ਦੇਈ ਬੈਠੇ ਨੇ। ਪੰਜਾਬ ਦੇ ਪੰਜਾਬ ਪੁਲਿਸ ਦੇ ਨੱਬੇ ਜਵਾਨ ਕੇਜਰੀਵਾਲ ਨੂੰ ਦੇਈ ਬੈਠੇ ਨੇ, ਚਾਲੀ ਜਵਾਨ ਰਾਘਵ ਚੱਢੇ ਨੂੰ ਦੇਈ ਬੈਠੇ ਨੇ। ਜਿਹੜੇ ਪਹਿਲਾਂ ਲੋਕਾਂ ਦੀਆਂ ਗੱਲਾਂ ਕਰਦੇ ਸੀ, ਜਿਹੜੇ ਚੁਟਕਲੇ ਹੁੰਦੇ ਨੇ ਜੀ, ਇਹ ਸਟੇਜਾਂ ਤੇ ਸੋਹਣੇ ਲੱਗਦੇ ਨੇ, ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਜਿਵੇਂ ਯੂਕਰੇਨ ਨੇ ਇੱਕ ਆਪਣਾ ਪ੍ਰੈਜ਼ੀਡੈਂਟ ਬਣਾਇਆ ਸੀ, ਉਹਨੇ ਇੱਕ ਆਪਣਾ ਸਰਵੈਂਟ ਆਫ ਪੀਪਲ ਬਣਾਇਆ ਸੀ, ਇੱਕ ਨਾਟਕ ਕਰਿਆ ਸੀ, ਕਮੇਡੀਅਨ ਨਾਟਕ, ਉਹ ਨਾਟਕ ਮਸ਼ਹੂਰ ਹੋ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨੇ ਆਪਣੀ ਪਾਰਟੀ ਬਣਾ ਲਈ ਤੇ ਵਿੱਚ ਸਰਕਾਰ ਬਣਾ ਲਈ। ਤੁਸੀਂ ਦੇਖਿਆ ਕੀ ਹਾਲ ਹੋਇਆ ਯੂਕਰੇਨ ਦਾ ਰਸ਼ੀਆ ਨਾਲ। ਉਹੀ ਕੰਮ ਹੈ, ਇਹ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇੰਨੇ ਕਤਲ ਹੋ ਚੁੱਕੇ ਨੇ, ਗੈਂਗਸਟਰ ਆਪਣੇ ਖੁੱਲੇ ਫਿਰ ਰਹੇ ਨੇ, ਕੋਈ ਕਿਸੇ ਦੇ ਕੋਈ ਲਗਾਮ ਨਹੀਂ ਹੋ ਰਹੀ। ਪਹਿਲਾਂ ਸੰਦੀਪ ਨੱਗਲ ਜੋ ਇੱਕ ਜੋੜਾ ਜੋੜੇ ਬੱਚੇ ਸੀ, ਛੋਟੇ ਛੋਟੇ ਜਿਹੇ ਬੱਚੇ ਛੱਡ ਕੇ ਗਿਆ। ਸਿੱਧੂ ਮੂਸੇਵਾਲਾ ਜਿਹਨੇ ਇੱਕ ਛੋਟੀ ਜਿਹੀ ਉਮਰ ਤੋਂ ਛੋਟੀ ਜਿਹੀ ਉਮਰ ਦੇ ਵਿੱਚ ਐਡਾ ਵੱਡਾ ਨਾਮ ਪੂਰੇ ਵਰਲਡ ਦੇ ਵਿੱਚ ਚਮਕਾਇਆ। ਅੱਜ ਅਸੀਂ ਸਾਰੇ ਉਹਦੇ ਪਰਿਵਾਰ ਨਾਲ ਦੁੱਖ ਦਾ ਦੁੱਖ ਸਾਂਝਾ ਕਰ ਰਹੇ ਹਾਂ ਤੇ ਇੱਕ ਮੰਗ ਕਰ ਰਹੇ ਹਾਂ ਵੀ ਆਪਣਾ ਇਹਨਾਂ ਦਾ ਜੋ ਆਪਣੀ ਪੰਜਾਬ ਸਰਕਾਰ ਹੈ, ਭਗਵੰਤ ਮਾਨ ਜੀ, ਆਪਣਾ ਇਹ ਜੋ ਇਹਨਾਂ ਜੋ ਹੋਇਆ ਇਹਦੇ ਕੜੀ ਤੋਂ ਕੜੀ ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਇਨਕੁਆਇਰੀ ਹੈ ਇਹ ਹਾਈ ਕੋਰਟ ਵੱਲੋਂ ਕਰਾਈ ਜਾਵੇ।
Tej Channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।